ਪੱਜੇ ਸਰਾਇਆਂ ਕੇ ਸਕੂਲ ਚ ਕੰਮ ਲੱਗੇ ਦਾ ਹੀ ਬਾਥਰੂਮ ਦਾ ਸਕੂਲ ਨੂੰ ਗ੍ਰਾਂਟ ਆਈ ਹੋਈ ਆ ਬਾਥਰੂਮ ਰਿਪੇਅਰ ਦੀ ਤੇ ਸਕੂਲ ਚ ਟਾਇਲਰ ਦਾ ਕੰਮ ਲੱਗੇ ਦਾ ਤੇ ਇਹ ਲੇਬਰ ਕੰਮ ਜਦੋਂ 7:00 ਵਜੇ ਵੇਲੀ ਹੋ ਕੇ ਰੋਟੀ ਖਾਣ ਲੱਗੀ ਸੀਗੀ ਸ਼ਾਮ ਦੇ ਤੇ ਰਾਤ ਇਨਾਂ ਨੂੰ ਨਾਲੇ ਕੋਈ 7-8 ਬੰਦੇ ਪਏ ਨੇ ਉਹਨਾਂ ਨੇ ਹੱਸ ਰੋੜੇ ਫੜੇ ਦੇ ਹੀ ਇਨਾਂ ਦੇ ਰੋੜੇ ਮਾਰੇ ਉਹਨਾਂ ਨੇ ਤੇ ਇਨਾਂ ਨੇ ਆਪਣਾ ਬਚਾਅ ਕਰਨ ਲਈ ਰਸੋਈ ਦੇ ਵਿੱਚ ਅੰਦਰ ਕੁੰਡੀ ਲਗਾ ਕੇ ਤੇ ਆਪਣੇ ਆਪ ਨੂੰ ਬਚਾ ਕੀਤਾ ਫਿਰ ਉਹਨਾਂ ਨੇ ਡਰਾਟ ਦੇ ਨਾਲ ਬਾਹਰ ਹਮਲਾ ਕੀਤਾ ਇਨਾਂ ਦੇ ਉੱਤੇ ਦਰਵਾਜੇ ਦੇ ਉੱਤੇ ਪਿਛੇ ਬਾਰੀਆਂ ਵੀ ਉਹਨਾਂ ਨੇ ਪਾਣ ਦਿੱਤੀਆਂ ਤੇ ਜਿਸ ਨਾਲ ਸਕੂਲ ਦੇ ਵਿੱਚ ਬੜਾ ਹੀ ਮਤਲਬ ਕੀ دہشت ਫੈਲੀ ਹੋਈ ਹੈ ਅਸੀਂ ਵੀ ਇਸ ਸਕੂਲ ਦੇ ਵਿੱਚ ਸਿੰਗਲ ਟੀਚਰ ਆ ਮੈਂ ਸਕੂਲ ਗੁਰਚੱਕ ਦੇ ਵਿੱਚ ਸਿੰਗਲ ਟੀਚਰ ਆ ਨਾਲ ਮੇਰੇ ਆ ਮੈਡਮ ਨੇ ਮੈਂ ਡਾਲੇ ਸਕੂਲ ਚ ਸਿੰਗਲ ਟੀਚਰ ਆ ਮੇਰੇ ਮੇਰੇ ਕੋਲ 31 ਬੱਚੇ ਨੇ ਤੇ ਇਸ ਮੈਡਮ ਕੋਲ 12 ਬੱਚੇ ਨੇ ਅਸੀਂ ਸਿੰਗਲ ਟੀਚਰ ਆ ਅਸੀਂ ਇੱਥੋਂ ਗੁਰਦਾਸਪੁਰੋਂ ਚੱਲ ਕੇ ਮੈਂ ਆਨੀ ਆ ਮਤਲਬ ਕਿ ਦੂਰੋਂ ਆਈਦਾ ਪਰ ਇੱਥੋਂ ਦਾ ਮਾਹੌਲ ਹੁਣ ਸਾਨੂੰ ਲੱਗਦਾ ਨੇ ਕਿ ਸਾਡੇ ਲਈ ਸੇਫ ਹੈਗਾ ਸਰਕਾਰ ਕੀ ਇਹ ਅਪੀਲ ਕੀਤੀ ਜਾਂਦੀ ਹੈ ਕਿ ਸਾਨੂੰ ਇਸ ਸਕੂਲ ਦੇ ਵਿੱਚ ਜਿੱਦਾਂ ਤੁਸੀਂ ਦੇਖੋਗੇ ਐਸ ਸਕੂਲ ਦੇ ਕੰਧਾਂ ਵੀ ਬਹੁਤ ਛੋਟੀਆਂ ਨੇ ਬਾਉਂਡਰੀ ਵਾਲ ਵੀ ਪ੍ਰੋਪਰ ਨਹੀਂ ਬਣੀ ਦੀ ਜਦੋਂ ਸਕੂਲ ਨੂੰ ਜੇ ਬਾਉਂਡਰੀ ਵਾਲ ਦੀ ਗ੍ਰਾਂਟ ਵੀ ਆਈ ਦੀ ਤਾਂ ਵੀ ਸਕੂਲ ਦੇ ਕੁਝ ਆਣ ਕੇ ਰੋਕ ਕੰਮ ਰੋਕ ਦਿੰਦੇ ਆ ਤੇ ਸਰਕਾਰ ਨੂੰ ਚਾਹੀਦਾ ਆਪ ਆਣ ਕੇ ਦੇਖੇ ਕਿ ਕੀ ਇੱਥੋਂ ਦਾ ਮਾਹੌਲ ਚੱਲ ਹੈਗਾ ਤੇ ਸਕੂਲ ਨੂੰ ਸੁਰੱਖਿਆ ਪ੍ਰੋਵਾਈਡ ਕਰਵਾਈ ਜਾਏ ਕੀ ਲੱਗਦਾ ਤੁਹਾਨੂੰ ਕਿ ਜਿਹੜੇ ਮੁੰਡੇ ਪਏ ਨੇ ਇਹਨਾਂ ਦੇ ਕੋ ਰੰਜਸ਼ ਹੈ ਇਹਨਾਂ ਦੇ ਨਾਲ ਕਿ ਮਿਸਤਰੀਆਂ ਦਾ ਨਾਲ ਕਿ ਜਾਂ ਉਹ ਕੋਈ ਉਹਨਾਂ ਦੀ ਪੁਲਸਾ ਦੇਸ਼ ਵਿਚਾਰਿਆਂ ਨਾਲ ਭਾਜੀ ਕੀ ਹੋਣੀ ਹੈ ਤੇ ਬਟਾਲੇ ਤੋਂ ਆਈ ਹੈ ਲੇਬਰ ਲੇਬਰ ਇਸ ਤਰ੍ਹਾਂ ਆ ਕਿ ਪ੍ਰੈਸ਼ਰ ਪੈਂਦਾ ਵਾ ਕਿ ਗਰੰਟਾ ਜਲਦ ਜਲਦ ਖਰਚੀਆਂ ਜਾਣ ਇਸ ਕਰਕੇ ਬਟਾਲੇ ਤੋਂ ਆਈ ਦੀ ਆਣ ਕੇ ਇਹਨਾਂ ਦਾ ਵੀ ਇਹੀ ਮੋਟਿਵ ਹੈ ਕਿ ਕੰਮ ਛੇਤੀ ਹੋ ਜੇ ਤੇ ਵਧੀਆ ਤਰੀਕੇ ਨਾਲ ਹੋਵੇ ਹਨਾ ਦਿਨ ਛੋਟੇ ਨੇ ਇਸ ਕਰਕੇ ਇਹ ਕਹਿੰਦੇ ਸਾਨੂੰ ਅਪ ਡਾਊਨ ਕਰਨਾ ਔਖੇ ਆਦਤ ਇੱਥੇ ਰਹਿੰਦੇ ਨੇ ਅਰੰਦਿਸ਼ ਇੰਨਾ ਨਾ ਕੋਈ ਨਹੀਂ ਅਸਲ ਚ ਬਾਰਡਰ ਏਰੀਆ ਕਰਕੇ ਇਥੇ ਅਮਲੀ ਨਸ਼ੇ ਨੁਸ਼ੇ ਕਰਨ ਵਾਲੇ ਬੰਦੇ ਕਾਫੀ ਘੁੰਦੇ ਨਹੀਂ ਅੱਗੇ ਵੀ ਜੂਨ ਦੇ ਵਿੱਚ ਮੇਰਾ ਮੇਰੇ ਸਕੂਲ ਦਾ ਨਲਕਾ ਚੋਰੀ ਕਰਕੇ ਚਲ ਗਿਆ ਹੀ ਮੈਂ ਉਹਦੀ ਵੀ ਐਫ ਆਈ ਆਰ ਜਮਾ ਕਰਵਾਈ ਸੀ ਪੁਲਿਸ ਚੌਂਕੀ ਤੇ ਨਾ ਕੰਪਲੇਂਟ ਲਿਖਵਾਈ ਸੀਗੀ ਸਾਨੂੰ ਇਹ ਹੀ ਹੈ ਕਿ ਇੱਥੇ ਆਣ ਕੇ ਜਦੱਕ ਸਰਕਾਰ ਵੱਲੋਂ ਥੋੜਾ ਜਿਹਾ ਆਣ ਕੇ ਦੇਖਿਆ ਜਾਏ ਇਹ ਗੁਰਚੱਕਡਾਲਾ ਸਕੂਲ ਕੁਝ ਜ਼ਿਆਦਾ ਹੀ ਪਿਛੜੇ ਲੱਗ ਕੇ ਕੀ ਲੱਗਾ ਕਿ ਉਹਨਾਂ ਦੀ ਚੋਰੀ ਦੀ ਮਨਸ਼ਾ ਦੇ ਨਾਲ ਹੀ ਮਤਲਬ ਹਾਂ ਮਨਸ਼ਾ ਉਹਨਾਂ ਦੀ ਚੋਰੀ ਦੀ ਹੀ ਹੋ ਸਕਦੀ ਆ ਕਿ ਉਹਨਾਂ ਨੇ ਚੋਰੀ ਹੀ ਕਰਨੀ ਸੀ ਤੇ ਦਰਵਾਜ਼ੇ ਲੱਥੇ ਹੋਏ ਆ ਮੋਟਰ ਲੱਗੀ ਹੋਈ ਆ ਤੈਨੂੰ ਪਤਾ ਹੈ ਸਮਾਨ ਕਰਕੇ ਉਹ ਆਉਂਦੇ ਆ ਸਕੂਲ ਤੇ ਚੋਰੀ ਕਰਦੇ ਆ ਇਸ ਬੰਦੇ ਤੁਸੀਂ ਪੁਲਿਸ ਨੂੰ ਸੋਚ ਤੇ ਕੀਤਾ ਸੋਚ ਤਾਂ ਹਾਂਜੀ ਕੰਪਲੇਂਟ ਕਰ ਦਿੱਤੀ ਐ ਰਾਤੀ ਜਦੋਂ ਨਾਲ ਦਾ ਫੋਨ ਮੈਨੂੰ 8 ਵਜੇ ਆਇਆ 8:30 ਵਜੇ ਮੈਂ ਸਕੂਲ ਦੇ ਜਿਹੜੇ ਸਾਡੇ ਪਿੰਡ ਦੇ ਸਰਪੰਚ ਗੁਰਮੁਖ ਸਰ ਭਾਜੀ ਨੇ ਉਹਨਾਂ ਨੂੰ ਮੈਂ ਫੋਨ ਕਰ ਦਿੱਤਾ ਸੀਗਾ ਉਹਨਾਂ ਨੂੰ ਵੀ ਦੱਸਿਆ ਉਹ ਜਦੋਂ ਮੌਕੇ ਤੇ ਪਹੁੰਚੇ ਤੇ ਭੱਜ ਚੁੱਕੇ ਸੀਗੇ ਕੀ ਮੰਗ ਕਰਦੇ ਆਪਾਂ ਮੰਗ ਇਹੀ ਐ ਕਿ ਸਕੂਲ ਜਿੱਦਾ ਹੀ ਸਿੰਗਲ ਸਿੰਗਲ ਟੀਚਰ ਹੈਗੀ ਐ ਤੇ ਬੱਚੇ ਵੀ ਛੋਟੇ ਨੇ ਇੱਥੇ ਆਣ ਕੇ ਸਕੂਲ ਦੀ ਇੱਕ ਬਾਉਂਡਰੀ ਵਾਲ ਪੱਕੀ ਉੱਚੀ ਦੀਵਾਰਾ ਕਰਵਾਈਆਂ ਜਾਣ ਸਰਕਾਰ ਸਕੂਲ ਨੂੰ ਗ੍ਰਾਂਟ ਭੇਜੇ ਵੱਤ ਤੋਂ ਵੱਤ ਭੇਜੇ ਤਾਂ ਕਿ ਇਹ ਹੀ ਪੱਕੀਆਂ ਉੱਚੀਆਂ ਦੀਵਾਰਾ ਖੜਾ ਦੀਏ ਤੇ ਨਾਲ ਦਰਵਾਜ਼ੇ ਪੱਕੇ ਦੇ ਉੱਚੇ ਲੱਗਣ ਕਿ ਕਾਕੇ ਅੱਗੇ ਤੋਂ ਇਹ ਵਾਲੀ ਘਟਨਾ ਨਾ ਹੋਵੇ ਆ ਕੁਝ ਮੁੰਡੇ ਆਏ ਸੀ ਪਹਿਲਾਂ ਵੀ ਕੁਝ ਆਏ ਸੀ ਤੇ ਪਹਿਲਾਂ ਸਾਡੇ ਨਾਲ ਸਾਡਾ ਠੇਕੇਦਾਰ ਸੀ ਤੇ ਉਹ ਕੁਝ ਕਈ ਕੋਈ ਖੜੀ ਤੇ ਉਹ ਨਮਗਰ ਗਏ ਸੀ ਤੇ ਉਹ ਭੱਜ ਗਏ ਮੁੰਡੇ ਤੇ ਕੱਲ ਅਸੀਂ ਤਿੰਨ ਜਾਣੇ ਸੀ ਤੇ ਐਨਾ ਰੋਟੀ ਖਾਂ ਆਂਡੇ ਸੀਰਸ ਹੋਈ ਚ ਤੇ ਕੁਝ ਮੁੰਡੇ ਆਏ ਪਹਿਲਾਂ ਤੇ ਉਹਨਾਂ ਨੇ ਰੋੜੇ ਰਾੜੇ ਚਲਾਏ ਤੇ ਅਸੀਂ ਬਾਹਰ ਨਿਕਲੇ ਤੇ ਮੜੇ ਉਹ ਨਾ ਭੱਜ ਕੇ ਬੈਕ ਸਾਈਡ ਚਲ ਗਏ ਤੇ ਬਸ ਉਹਨਾਂ ਨੇ ਨਾ ਬਾਰੀਆਂ ਤੇ ਦਾਤਰ ਦੁੱਤਰ ਮਾਰੇ ਫੇਰ ਰੋੜੇ ਮਾਰਨ ਲੱਗੇ ਤੇ ਅਸੀਂ ਫੋਨ ਕੀਤਾ ਆਪਣੇ ਠੇਕੇਦਾਰ ਨੂੰ ਠੇਕੇਦਾਰ ਕੁਝ ਮੁੰਡੇ ਲੈ ਕੇ ਆਇਆ ਤੇ ਉਹ ਭੱਜ ਗਏ ਸੰਡੇ ਕੀ ਤੁਹਾਡੀ ਕੋ ਰੰਜਿਸ਼ ਹੋਣਾ ਨਾ ਮੁੰਡਿਆਂ ਦਾ ਨੋ ਸਰ ਫਿਰ ਕਿਉਂ ਹੈ ਕਾਰਨ ਕੀ ਸਰ ਆ ਦਰਵਾਜ਼ੇ ਦੂਜੇ ਅਸੀਂ ਲਾ ਕੇ ਰੱਖੇ ਸੀ ਲੋਹੇ ਦੇ ਕੰਮ ਡਿਆ ਚੱਲਣ ਟੱਲਣ ਦਾ ਨੇ ਦਰਵਾਜੇ ਲਾਉਣੇ ਪਏ ਤੇ ਅਸੀਂ ਦਰਵਾਜੇ ਲਾ ਕੇ ਰੱਖੇ ਸੀ ਤੇ ਮੋਟਰ ਮਾਟਰਾਂ ਇਹ ਲੁੱਟ ਦੀ ਲੁੱਟ ਦੀ ਮਾਰਚ ਆਈ ਸੀ ਤੇ ਇਹਦੇ ਸਬੰਧੀ ਪੁਲਿਸ ਨੂੰ ਵੀ ਸੂਚਿਤ ਕੀਤਾ ਹਾਂਜੀ ਸਰ ਸਾਡਾ ਠੇਕੇਦਾਰ ਗਿਆ ਕੀ ਮੰਗ ਕਰਦੇ ਆਪਾਂ ਸਰਕਾਰ ਤੋਂ ਇਨਸਾਫ ਸਹੀ ਦਾ ਸਰਾਂ ਨੂੰ ਅਹੀਂ ਕਿਉਂਕਿ ਬਗਾਨੇ ਪਿੰਡ ਆਏ ਆ ਐਡੀ ਦੂਰ ਆਏ ਕੰਮ ਕਰਨ ਤੇ ਸਾਨੂੰ ਇਨਸਾਫ ਚਾਹੀਦਾ ਤੁਸੀਂ ਰਾਤ ਇੱਥੇ ਨਹੀਂ ਦੇ ਹਾਂਜੀ ਸਰ ਅਸੀਂ ਇੱਥੇ ਨਹੀਂ